ਇਹ ਹੈ ਜੀ ਅਮਰਤ, ਅਮਰਤ ਤੇ ਅਜੇਪਾਲ ਦੋ ਭਰਾ, ਤੀਜਾ ਬਾਪੂ, ਤਿੰਨੇ ਵਾਲੀਬਾਲ ਖੇਡਦੇ ਆ। ਬਾਪੂ ਅਜੇ ਨੀਰਾ ਲੈਣ ਗਿਆ, ਮਾੜਾ ਜਿਹਾ ਵਿਹਲਾ ਹੋ ਕੇ ਆਉਂਦਾ ਹੈ।
14 all।
Ajaypal Punjab police 'ਚ ਦਾ ਬਰਾਬਰ ਦੀ ਡਿਊਟੀ, ਅੱਜ ਮਾਘੀ ਮੇਲੇ ਤੇ ਸੀ, ਥੋੜ੍ਹੀ ਜਿਹੀ ਛੁੱਟੀ ਨਹੀਂ ਮਿਲੀ। ਵਾਲੀਬਾਲ ਦਾ ਬੂਟਾ ਇਹਨਾਂ ਲੜਕਿਆਂ ਨੇ ਸ਼ੁਰੂ ਚਲਾਇਆ 2008 ਦੇ ਵਿੱਚ। ਅੰਮ੍ਰਿਤਪਾਲ, ਹਰਪ੍ਰੀਤ SHO, ਵਿਸ਼ੇਸ਼ ਤੌਰ ਤੇ ਉਚੇਚੇ ਤੌਰ ਤੇ ਅਸੀਂ ਧੰਨਵਾਦ ਕਰਨਾ ਚਾਹਾਂਗੇ ਜਿਨ੍ਹਾਂ ਨੇ ਸਾਡੀ ਇਸ ਵਾਲੀਬਾਲ ਦੀ ਰੌਣਕ ਨੂੰ ਵਧਾਇਆ ਹੈ। ਸਾਡੇ ਬਹੁਤ ਹੀ ਸਤਿਕਾਰਯੋਗ ਵੱਡੇ ਵੀਰ DSP Avtar Singh ji ਰਾਜਪਾਲ, ਉਹਨਾਂ ਨੇ ਜਦੋਂ ਸਾਨੂੰ ਕੋਈ ਲੋੜ ਹੁੰਦੀ ਹੈ ਬਾਲਾਂ ਦੀ, ਸਮੇਂ ਸਮੇਂ ਤੇ ਬਾਲਾਂ ਭੇਜਦੇ ਰਹਿੰਦੇ ਆ। ਮਰਦਾਨੇ ਗਰੁੱਪ ਸ਼ੇਅਰ ਕਰ, ਮਰਦਾਨੇ ਵਾਲਾ
16-14।
ਫਿਜ਼ੀਕਲ ਵਾਲਾ ਵੀ ਆ ਜਾਊ ਇੱਥੇ ਕਿਤੇ। ਫੈਮਿਲੀ ਗਰੁੱਪ ਸਪੋਰਟਸ ਵਾਲਾ ਆ ਗਿਆ, ਮੁਕਤਸਰ ਵਾਲਾ ਵਾਲੀਬਾਲ ਉਹਦਾ ਮੁਕਤਸਰ ਵਾਲੇ 'ਚ ਹੋ ਗਿਆ।
ਲੰਬੀ ਵਾਲੇ ਚ ਵਾਲੀਬਾਲ ਦਾ ਮੁਕਤਸਰ।
ਫਿਜ਼ੀਕਲ ਐਜੂਕੇਸ਼ਨ ਵਾਲਾ ਆ ਗਿਆ। ਪਹਿਲਾਂ ਪੰਜਾਂ ਜਾਂਦਾ ਪਿਆ। Time out. ਹਾਂਜੀ, ਬਾਪੂ ਤੋਂ ਰਿਹਾ ਨਹੀਂ ਗਿਆ ਸਾਡੇ ਤੋਂ, ਫਿਰ ਉੱਠ ਕੇ ਜਾ ਹੀ ਰਹੇ। ਹਾਂਜੀ, ਥੋੜਾ ਜਿਹਾ ਅਪਸੈਟ ਹੋ ਗਿਆ, ਪਾਣੀ ਪੂਣੀ ਪੀ ਲਓ ਵੀ। ਇਸ ਤੋਂ ਅਗਲਾ ਮੁਕਾਬਲਾ 14 ਸਾਲ ਲੜਕੀਆਂ, ਫਤੂਹੀ ਖੇੜਾ ਤੇ Sikh wala.
ਹੋ ਗਏ ਫਿਜ਼ੀਕਲ ਵਾਲੇ ਵਾਲੀਬਾਲ ਕਲੱਬ Sikh wala, ਜਿੰਨੇ ਕੁ ਆਪਣੇ ਕੋਲ ਬਣੇ ਸਾਰੇ ਨੂੰ
ਕਰ ਦੋ ਬਸ, ਇੱਕ ਲੰਬੀ ਲੰਬੀ ਵਾਲੇ ਚ ਵੀ ਕਰ ਦਿਓ।
17-14।
ਰਾਈਟ ਹੈ, ਰਾਈਟ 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 ਵਾਲਾ ਜੀ। ਹਾਂਜੀ, ਇਹ ਆ ਮੁੰਡਾ ਅਰਸ਼ ਸਾਡਾ 4 ਨੰਬਰ ਕਿੱਟ ਦੇ ਵਿੱਚ ਅੰਡਰ 17 ਦੇ ਵਿੱਚ ਨੈਸ਼ਨਲ ਦੇ ਕੈਂਪ ਵਿੱਚ ਜਾ ਕੇ ਆਇਆ ਲੜਕਾ ਇਹ ਕਾਫੀ ਨੇ। ਇੱਕ ਮੈਂ ਹੋਰ ਜਾਣਕਾਰੀ ਸਾਂਝੀ ਕਰਨਾ ਚਾਹੁੰਦਾ ਜੀ, ਅਸੀਂ ਜਿਹੜੇ ਲੀਗ ਟੂਰਨਾਮੈਂਟ ਹੈ ਕਰੋਨਾ ਕਾਲ ਤੋਂ ਸ਼ੁਰੂ ਕੀਤੇ ਸੀ।
ਆ
ਆਪਣੇ ਫੈਮਿਲੀ ਗਰੁੱਪ 'ਚ ਪਾਇਆ ਹੋਇਆ, ਉਹਨਾਂ ਵੀਰਪਾਲ ਵਰਗਿਆਂ ਨੂੰ ਪੁੱਛ ਲਓ, ਵਿੱਕੀ ਵਰਗਿਆਂ ਨੂੰ ਕਰੇ। ਹੋਰ ਠੀਕ ਹੋ? ਬਾਕੀ ਠੀਕ ਹੈ, ਆ ਜਾਓ ਸਮਾਂ ਕੱਢ ਕੇ। ਹੋਰ ਆ ਜਾਓ, ਆ ਜਾਓ, 2 ਮਿੰਟ ਲਾ ਜਾਓ, ਘੰਟਾ ਹੋ ਗਿਆ। ਕਿੱਥੇ? ਚਲੋ।
ਸਮਰੀਏ ਆਉਣੇ ਫਿਰ ਅਸੀਂ ਵੀ ਆਉਣੇ ਰਾਤ ਨੂੰ। ਵਾਹ ਜੀ, ਉਹਦੇ ਆਹ ਮੁੰਡਾ ਨਿੱਕੀ ਉਮਰ ਦਾ 14 ਸਾਲ ਦਾ ਸਾਡਾ ਅਨਭੋਲ ਆ ਉਹ ਸ਼ਾਇਦ।
ਠੰਡਾ ਤਾਂ ਨਹੀਂ ਪੁੱਤ? ਠੰਡਾ ਬੜਾ ਠੰਡਾ। ਉਹ ਲਿਆ ਮੈਨੂੰ ਬੋਤਲ ਚੱਕ ਕੇ ਪੁੱਤ, ਨਿੱਘੇ ਥਾਂ।
ਮੁਹੰਮਦ ਹੈ ਜੀ, ਮੁਹੰਮਦ ਇਹ ਮੁਹੰਮਦ ਅਲੀ।
ਉਹ ਬੋਤਲ ਜੀ ਫੜਾ ਦਿਓ ਪੁੱਤ ਉੱਥੇ ਨਾ, ਉਹ ਗਰਮ ਹੋ ਗਈ ਹੋਊਗੀ, ਇਹਦਾ ਠੰਡਾ ਬੜਾ।
ਇਹ ਹੈ ਅਰਸ਼ ਗੁੱਡ ਬਲਾਡ। ਲੈ ਵੀ ਰਾਹੁਲ, ਕਰਦੇ ਕੋਈ ਮਾੜੀ ਮੋਟੀ ਕੌਤਕ।
18 ਆਲ।
18 ਬਰਾਬਰ ਜੀ, ਸਿਰੇ ਦਾ ਮੈਚ ਹੋ ਗਿਆ।
Thank you, thank you ਬਾਈ। ਮੇਜਰ ਮਾੜਾ ਜਿਹਾ ਸਾਈਡ ਤੇ ਹੋਇਓ। ਵਧੀਆ ਬਾਈ, ਤੁਸੀਂ ਸੁਣਾਓ?
ਹਾਏ ਓ ਮੇਰਾ ਰੱਬਾ, ਡੀਡੀ ਸਾਹਿਬ ਆਹ ਕੀ ਬਣ ਗਿਆ? ਹਾਂ, 19 21 ਹੋ ਜਾਂਦੀ ਹੈ ਕਈ ਵਾਰੀ।
<laughs>
ਆਪਣਾ ਚੱਲੀ ਜਾਂਦਾ, ਜਲਦੀ ਆ ਜਾਓ। ਕੁੜੀਆਂ ਦੇ ਨਾਲ ਮੁੰਡੇ ਨਾਲ ਵੱਡਿਆਂ ਦਾ ਇਹਨਾਂ ਦਾ ਕੱਟ ਹੋ ਗਿਆ। ਲਾਸਟ ਸਕੋਰ ਆ ਗਿਆ ਜੀ ਸਿੱਖ ਵਾਲੇ ਦਾ 20 ਤੇ 19 ਹੈ ਕਿ 18? 19।
19।
ਹਾਂਜੀ, 20-19। ਲਾਈਨ ਕੱਟ ਹੋ ਗਈ ਜੀ ਡੀਟੀ ਸਾਹਿਬ। ਹਾਏ ਮੇਰਾ ਰੱਬਾ। ਹਾਂਜੀ, ਬਹੁਤ ਵਧੀਆ ਮੈਚ ਲੱਗਿਆ। ਤਾੜੀਆਂ ਤੂੜੀਆਂ ਬਾਰੇ ਕੀ ਖਿਆਲ ਹੈ? ਹਾਂਜੀ, ਮਿਲਾਓ ਜੀ ਹੱਥ।
ਜਿੱਤ ਗਈ ਟੀਮ ਸਿੱਖ ਵਾਲਾ।
ਸਿੱਖ ਵਾਲਾ ਜਿੱਤ ਗਿਆ ਜੀ, ਵਧਾਈ ਦੇ ਪਾਤਰ ਆ ਦੋਵੇਂ।